ਮੈਂ ਪੱਤਰਕਾਰ ਹਰਪ੍ਰੀਤ ਕੌਰ ਘੱਗਾ ਅੱਜ ਪਿੰਡ ਦੇਧਨਾ ਵਿਖੇ ਐਸਡੀਐਮ ਸਾਹਿਬ ਤੇ ਐਸਡੀਐਮ ਸਾਹਿਬ ਪਹੁੰਚੇ ਨੇ ਤੇ ਸ਼ੁਤਰਾਣਾ ਹਲਕੇ ਦੇ ਐਮਐਲਏ ਕੁਲਵੰਤ ਸਿੰਘ ਬਾਜੀਗਰ ਵੀ ਅੱਜ ਇੱਥੇ ਪਹੁੰਚੇ ਨੇ। ਕੁਛ ਇੱਥੇ ਦੇਧਨਾ ਦੀ ਸਮੱਸਿਆਵਾਂ ਨੂੰ ਲੈ ਕੇ ਅ, ਅੱਜ ਉਹ ਇੱਥੇ ਪਹੁੰਚੇ ਨੇ।
ਪਰਸੋਂ ਕਿਹਾ ਜੀ ਸੀਵਰੇਜ ਵਾਲਾ, ਉਹ ਕਹਿਤਾ ਬਾਈ ਨੂੰ, ਬਾਈ ਨੇ ਫੋਨ ਕਰਤਾ ਅਫਸਰਾਂ ਨੂੰ।
ਐਮਐਲਏ ਸਾਹਿਬ, ਕੀ ਪ੍ਰੋਗਰਾਮ ਅੱਜ ਪਿੰਡ ਦੇਧਨਾ 'ਚ ਕਰਾਇਆ ਗਿਆ?
ਅੱਜ ਪਿੰਡ ਦੇਧਨਾ ਦੇ ਵਿੱਚ ਆਏ ਆ ਜੀ। ਆਏ ਵਾਰ ਕਿਸੇ ਨਾ ਕਿਸੇ ਨਵੀਂ ਚੀਜ਼ ਦਾ ਜਿਹੜਾ ਉਦਘਾਟਨ ਕਰੀਦਾ, ਜੋ ਮਾਨ ਸਾਹਿਬ ਦੀਆਂ ਸਕੀਮਾਂ ਨੇ ਉਹਨਾਂ ਦਾ ਲੋਕ ਜਿਹੜਾ ਫਾਇਦਾ ਉਠਾ ਰਹੇ ਨੇ। ਪਿੰਡ ਦੇਧਨਾ ਦੇ ਵਿੱਚ ਪਹਿਲਾਂ ਬਹੁਤ ਵੱਡਾ ਜਿਹੜਾ ਖੇਡ ਸਟੇਡੀਅਮ ਦਿੱਤਾ ਗਿਆ, ਅੱਜ ਸੋਲਰ ਵੇਸਟ ਦਾ ਉਦਘਾਟਨ ਕਰਨਾ ਹੈ। ਹੋਰ ਵੀ ਜਿਹੜੇ ਛੋਟੇ ਛੋਟੇ ਕੰਮ ਹੈਗੇ ਨੇ ਪਿੰਡ ਦੇਧਨਾ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜੇ ਉਹ ਕੀਤੇ ਜਾ ਰਹੇ ਨੇ। ਇਸ ਕਰਕੇ ਅੱਜ ਐਸਡੀਐਮ ਸਾਹਿਬ ਔਰ ਬੀਡੀਓ ਸਾਹਿਬ, ਸਾਰੇ ਜਿਹੜਾ ਸਟਾਫ ਆਇਆ ਹੋਇਆ ਔਰ ਨਗਰ ਦੇ ਲੋਕਾਂ ਦੇ ਵਿੱਚ ਬੜਾ ਖੁਸ਼ੀ ਦਾ ਮਾਹੌਲ ਹੈਗਾ ਕਿ ਜਿਹੜੇ ਕੰਮ ਅੱਜ ਤੋਂ ਸੱਤਰ ਸਾਲ ਪਹਿਲਾਂ ਹੋ ਜਾਣੇ ਚਾਹੀਦੇ ਸੀਗੇ, ਉਹ ਸਾਨੂੰ ਉਹ ਜਿਹੜੇ ਕੰਮ ਨੇ ਅੱਜ ਦੇਖਣ ਨੂੰ ਮਿਲੇ ਨੇ ਜੀ। ਉਹ ਲੋਕਾਂ ਦੇ ਵਿੱਚ ਬੜਾ ਖੁਸ਼ੀ ਦਾ ਮਾਹੌਲ ਹੈਗਾ ਔਰ ਜਿੰਨੀ ਨਵੀਂ ਜਨਰੇਸ਼ਨ ਹੈਗੀ ਹੈ, ਜਿੰਨਾ ਯੂਥ ਹੈਗਾ, ਯੂਥ ਵੱਧ ਚੜ੍ਹ ਕੇ ਹਿੱਸਾ ਲੈ ਰਿਹਾ, ਉਪਰਾਲੇ ਕਰ ਲਿਆ ਕਰ ਰਿਹਾ ਜੀ। ਜਾਂ ਹਰਿਆਲਵੀ ਦਾ ਕੰਮ ਹੋਵੇ, ਹੁਣ ਮੈਂ ਅਨਾਉਂਸਮੈਂਟ ਕਰਕੇ ਹਟਿਆ ਔਰ ਉੱਥੇ ਡਿਊਟੀ ਵੀ ਲਗਾਈ ਕਿ ਇੱਥੇ ਵੱਧ ਤੋਂ ਵੱਧ ਜਿਹੜੇ ਬੂਟੇ ਲਗਾਏ ਜਾਣ ਤੇ ਜਿਹੜਾ ਲੋਕਾਂ ਨੂੰ ਸਾਰਾ ਹਰਿਆ ਭਰਿਆ ਜਿਹੜਾ ਉਹ ਨਜ਼ਰ ਆਵੇ।
ਇਹਦਾ ਫਾਇਦਾ ਕੀ ਹੋਊਗਾ ਸੋਲਡ ਵੇਸਟ ਵਾਟਰ ਦਾ ਉਦਘਾਟਨ ਕੀਤਾ?
ਫਾਇਦਾ ਕੀ?
ਦੇਖੋ ਜੀ, ਜਿੰਨਾ ਪਿੰਡ ਦੇ ਵਿੱਚ ਕੂੜਾ ਕਰਕਟ ਵਗੈਰਾ ਹੁੰਦਾ ਹੈ, ਆਮ ਆਪਾਂ ਦੇਖਦੇ ਹਾਂ ਜਦੋਂ ਖੁੱਲ੍ਹੇ ਥਾਂ ਤੇ ਉਹਦੀ ਕੋਈ ਚਾਰ ਦੀਵਾਰੀ ਵਗੈਰਾ ਨਹੀਂ ਹੋਇਆ ਕਰਦੀ, ਉਹ ਜਿਹੜੀ ਵੇਸਟਿੰਗ ਹੈਗੀ ਉਹ ਘਰਾਂ ਦੇ ਵਿੱਚ ਹੀ ਉਲਟਾ ਵਾਪਸ ਆਉਂਦੀ ਹੈ। ਸੋ ਇਸ ਨੂੰ ਵਧੀਆ ਤਰੀਕੇ ਦੇ ਨਾਲ ਕਰਕੇ ਇਹਦਾ ਜਿਹੜਾ ਕਿ ਖੇਤੀ।
ਚਲੇ ਗਏ, ਚਲੋ ਅੰਦਰ ਅੰਦਰ ਨੂੰ।
ਇੱਥੇ ਅੱਜ ਦੇਧਨਾ ਸੂਏ ਤੇ ਪਲਾਟ ਦਾ ਉਦਘਾਟਨ ਕੀਤਾ ਗਿਆ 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 ਐਮਐਲਏ ਦੇ ਹੱਥੋਂ, ਤਾਂ ਕਿ ਜਿੰਨਾ ਵੀ ਕੂੜਾ ਕਰਕਟ ਹੈ ਪਿੰਡ ਦਾ, ਉਹ ਇੱਥੇ ਸਬਮਿਟ ਕੀਤਾ ਜਾਵੇ, ਤਾਂ ਕਿ ਉਹਦੀ ਕੂੜੇ ਕਰਕਟ ਦੀ ਇੱਥੇ ਖਾਦ ਤਿਆਰ ਕੀਤੀ ਜਾਵੇ।
ਕਰਮਚਾਰੀ ਜਿਹੜਾ ਸਵੇਰੇ ਉਹਨੂੰ ਇੱਕ ਰਿਕਸ਼ਾ ਰੇਹੜੀ ਦਿੱਤੀ ਹੈ, ਉਹਦੇ ਵਿੱਚ ਪਿੰਡੋਂ ਲਿਆ ਕੇ ਤੇ ਇੱਥੇ ਵੇਸਟ ਨੂੰ ਇੱਥੇ ਰੱਖਿਆ ਜਾਊ।
ਕੀ ਲੱਗਦਾ ਇਹਦੇ ਨਾਲ ਰੁਜ਼ਗਾਰ ਵੀ ਮਿਲੇਗਾ ਕੁਛ ਲੋਕਾਂ ਨੂੰ?
ਬਿਲਕੁਲ ਜੀ, ਇੱਥੇ ਜਿਵੇਂ ਪ- ਸਾਡੇ ਆਬਾਦੀ ਬਹੁਤ ਹੈ, ਲਗਭਗ ਹਜ਼ਾਰ ਪਲੱਸ ਘਰ ਨੇ ਤੇ ਪੰਜ ਸੱਤ ਮੁੰਡਿਆਂ ਨੂੰ ਰੁਜ਼ਗਾਰ ਵੀ ਮਿਲੂਗਾ।
ਕੀ ਲੋਕਾਂ ਨੂੰ ਅਪੀਲ ਹੈਗੀ ਇਸ ਸੰਬੰਧ ਵਿੱਚ?
ਅਸੀਂ ਲੋਕਾਂ ਨੂੰ ਵੱਧ ਤੋਂ ਵੱਧ ਇਹੀ ਅਪੀਲ ਕਰਦੇ ਹਾਂ ਵੀ ਅ, ਸਰਕਾਰ ਜੇ ਅ, ਸਰਕਾਰ ਤੇ ਕੁਝ ਸੰਸਥਾਵਾਂ ਨੇ, ਰਾਉਂਡ ਗਲਾਸ ਫਾਊਂਡੇਸ਼ਨ ਹੈ ਜਿੱਦਾਂ, ਇਹ ਸਾਡੇ ਨਾਲ ਕੋਆਪਰੇਟ ਕਰ ਰਹੇ ਨੇ ਤੇ ਤੁਸੀਂ ਵੀ ਸਾਡੇ ਨਾਲ ਕੋਆਪਰੇਟ ਕਰੋ।
ਅੱਜ ਮੇਨ ਸਟਰੀਟ ਦਾ ਉਦਘਾਟਨ ਕਿਹਦੇ ਵੱਲੋਂ ਕੀਤਾ ਗਿਆ?
ਇਹ ਸਾਡੇ ਅ, ਵਿਧਾਇਕ ਨੇ ਜੀ ਅ, ਸਰਦਾਰ ਕੁਲਵੰਤ ਸਿੰਘ ਜੀ ਬਾਜੀਗਰ, ਉਹਨਾਂ ਵੱਲੋਂ ਕੀਤਾ ਗਿਆ ਜੀ।
ਜਸਪਾਲ ਜੀ, ਕੁਝ ਕਹਿਣਾ चाहते हैं आप? बोल दो।
ਬਾਜੀ।
ਹੋਰ ਬੋਲਣਾ ਕਿਸੇ ਨੇ ਜੀ?
ਜੀ ਆਪਣਾ?
ਮੇਰਾ ਨਾਮ ਜਸਮੇਲ ਸਿੰਘ।
ਠੀਕ ਹੈ।
ਮੈਂ ਇਸ ਪਿੰਡ ਦਾ ਵਾਸੀ ਹਾਂ।
ਠੀਕ ਹੈ।
ਤੇ ਅੱਜ ਜਿਹੜਾ ਇਹ ਆਪਣਾ ਪ੍ਰੋਗਰਾਮ ਸੀਗਾ, ਇਹ ਪ੍ਰੋਗਰਾਮ ਜਿਹੜਾ ਬਹੁਤ ਵਧੀਆ ਹੋਇਆ ਤੇ ਜਿਹੜਾ ਪਿੰਡ ਦੇ ਵਿੱਚ ਵੇਸਟ ਚੀਜ਼ਾਂ ਨੇ, ਉਹਦੇ ਬਾਰੇ ਜਾਣਕਾਰੀ ਦਿੱਤੀ ਹੈ। ਡਿਪਾਰਟਮੈਂਟ ਵੱਲੋਂ ਟੀਮ ਆਈ ਸੀਗੀ, ਸਾਰੀ ਟੀਮ ਟੀਮ ਨੇ ਬਹੁਤ ਵਧੀਆ ਇੱਕ ਮੈਸੇਜ ਦਿੱਤਾ। ਪਿੰਡ ਦੇ ਲੋਕਾਂ ਦਾ, ਔਰਤਾਂ ਦਾ ਬਹੁਤ ਸਹਿਯੋਗ ਸੀ। ਉਹ ਪਿੰਡ ਦੇ ਵਿੱਚ ਉਹਨਾਂ ਨੇ ਬੜੇ ਧਿਆਨ ਨਾਲ ਅਫਸਰ ਸਾਹਿਬ ਦੀਆਂ ਗੱਲਾਂ ਬਾਤਾਂ ਸੁਣੀਆਂ। ਬਾਕੀ ਅਸੀਂ ਸਾਰੇ ਪਿੰਡ ਵਾਸੀਆਂ ਦਾ, ਜੋ ਵੀ ਸਾਡੇ ਅੱਜ ਇਸ ਪ੍ਰੋਗਰਾਮ 'ਚ ਪਹੁੰਚੇ ਸੀਗੇ, ਅਸੀਂ ਸਭ ਦਾ ਸਾਡੇ ਐਮ ਐਲ ਏ ਸਾਹਿਬ ਵੱਲੋਂ, ਸਾਡੀ ਆਮ ਆਦਮੀ ਪਾਰਟੀ ਟੀਮ ਵੱਲੋਂ ਅਸੀਂ ਸਭ ਦਾ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਸਰ।
ਅ, ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜਾ ਕੂੜਾ ਕਰਕਟ ਪਲਾਂਟ ਆ, ਇਹ ਦੇਧਨਾ ਵਿਖੇ ਲੱਗ ਚੁੱਕਿਆ। ਉਹਦੀ ਰਸਮੀ ਸ਼ੁਰੂਆਤ ਅਸੀਂ ਕਰ ਚੁੱਕੇ ਹਾਂ ਜੀ। ਇਹਦੇ ਨਾਲ ਲੋਕਾਂ ਦਾ ਜਿਹੜਾ ਕੂੜਾ ਗਾ ਘਰਾਂ ਵਿੱਚੋਂ ਨਿਕਲਣ ਵਾਲਾ, ਚਾਹੇ ਉਹ ਗਿੱਲਾ ਕੂੜਾ ਹੋਵੇ, ਚਾਹੇ ਉਹ ਸਿੱਕਾ ਸੁੱਕਾ ਕੂੜਾ ਹੋਵੇ, ਉਹਦਾ ਪ੍ਰਬੰਧਨ ਸਹੀ ਢੰਗ ਨਾਲ ਕੀਤਾ ਜਾਵੇਗਾ, ਤਾਂ ਕਿ ਇਹ ਜਿਹੜਾ ਗਾ ਗਿੱਲੇ ਕੂੜੇ ਤੋਂ ਅਸੀਂ ਖਾਦ ਬਣਾ ਸਕੀਏ ਤੇ ਸੁੱਕਾ ਕੂੜਾ ਗਾ ਇਹ ਮੁੜ ਵਰਤੋਂ ਵਿੱਚ ਅਸੀਂ ਅੱਗੇ ਲਿਆ ਸਕੀਏ।
ਤੁਸੀਂ ਇਹਦਾ ਉਦਘਾਟਨ ਅੱਜ ਕਿਸ ਦੇ ਹੱਥੋਂ ਕਰਵਾਇਆ ਜੀ?
ਇਹਦੇ ਵਿੱਚ ਸ- ਇਸ ਉਦਘਾਟਨ ਲਈ ਅਸੀਂ ਸਾਡੇ ਮਾਨਯੋਗ ਐਮਐਲਏ ਸਾਹਿਬ ਸ਼ਤਰਾਣਾ ਕੰਸਟੀਚੁਐਂਸੀ ਦੇ ਅਤੇ ਨਾਲ ਹੀ ਸਾਡੇ ਐਸਡੀਐਮ ਸਾਹਿਬ ਉਹ ਆਏ ਨੇ, ਬੀਡੀਪੀਓ ਮੈਮ ਆਏ ਨੇ।
ਕਿੰਨੇ ਦਾ ਪ੍ਰੋਜੈਕਟ ਹੈਗਾ ਤੇ ਕੀ ਅੱਜ ਬੱਚੇ ਬੱਚਿਆਂ ਨੂੰ ਡਸਟਬਿਨ ਦਿੱਤੇ ਨੇ?
ਇਹ ਸਾਡਾ ਪ੍ਰੋਜੈਕਟ ਹੈ ਜੀ ਛੇ ਲੱਖ ਅਠਾਸੀ ਹਜ਼ਾਰ ਦਾ ਤੇ ਇਹ ਐਕਸ਼ਨ ਪੰਚਾਇਤੀ ਰਾਜ ਡਿਪਾਰਟਮੈਂਟ ਵੱਲੋਂ ਬਣਾਇਆ ਗਿਆ ਹੈਗਾ ਤੇ ਇਸ ਦਾ ਲਾਭ ਜਿਹੜਾ ਗਾ ਆਮ ਸਾਰੇ ਲੋਕਾਂ ਨੂੰ ਹੋਏਗਾ ਜੀ।
ਤਿੰਨ ਸੌ ਡਸਟਬਿਨ।
ਇਹ- ਇਹਦੇ ਵਿੱਚ ਅਸੀਂ ਘਰ ਘਰ ਲੋਕਾਂ ਨੂੰ ਤਿੰਨ ਸੌ ਡਸਟਬਿਨ ਪ੍ਰੋਵਾਈਡ ਕੀਤੇ ਨੇ, ਤਾਂ ਕਿ ਉਹ ਘਰਾਂ ਤੋਂ ਹੀ ਜਿਹੜਾ ਗਾ ਕੂੜਾ ਦਾ ਗਾ ਸੈਗਰੀਗੇਟ ਕਰ ਸਕਣ, ਗਿੱਲੇ ਕੂੜੇ ਨੂੰ ਅਲੱਗ ਰੱਖ ਸਕਣ ਅਤੇ ਸੁੱਕੇ ਕੂੜੇ ਨੂੰ ਅਲੱਗ ਰੱਖ ਸਕਣ।
ਠੀਕ ਹੈ।
ਮੇਰਾ ਨਾਮ ਵੀਰਪਾਲ ਦੀਕਸ਼ਿਤ ਆ ਜੀ। ਮੈਂ I E C specialist, Patiala Water Supply and Sanitation Department ਤੋਂ ਜੀ।
ਸਾਡੇ ਆਨਰੇਬਲ ਸੀਐਮ ਸਾਹਿਬ ਦੀ ਤੇ ਸਾਡੇ ਆਨਰੇਬਲ ਐਮਐਲਏ ਸਾਹਿਬ ਦੀ ਅਗਵਾਈ ਹੇਠ ਅਸੀਂ ਅੱਜ ਇੱਥੇ ਆਏ ਹਾਂ ਐਂਡ ਸਾਰੀ ਪਿੰਡਾਂ ਦੇ ਵਿੱਚ ਇਹ ਵਾਰੀ-ਵਾਰੀ ਅਸੀਂ ਕੋਸ਼ਿਸ਼ ਕਰਾਂਗੇ ਕਿ ਲਿਕੁਇਡ ਵੇਸਟ ਮੈਨੇਜਮੈਂਟ ਪਲਾਂਟਸ ਤੇ ਸੋਲਿਡ ਵੇਸਟ ਮੈਨੇਜਮੈਂਟ ਪਲਾਂਟ ਜਿਹੜੇ ਹੈਗੇ ਨੇ, ਉਹ ਲਾਏ ਜਾਣਗੇ। ਤੇ ਮੇਰੀ ਲੋਕਾਂ ਨੂੰ ਵੀ ਇਹੀ ਅਪੀਲ ਆ ਕਿ ਐਟਲੀਸਟ ਉਹ ਆਪਣੇ ਘਰਾਂ ਦੇ ਵਿੱਚ ਜਿਹੜੀ ਵੇਸਟ ਸੈਗਰੀਗੇਸ਼ਨ ਆ, ਕਿ ਗਿੱਲਾ ਤੇ ਸੁੱਕਾ ਕੂੜਾ, ਉਹਨੂੰ ਅੱਡ ਅੱਡ ਰੱਖਣ, ਤਾਂ ਜੋ ਜਿਹੜੇ ਇਹ ਵੇਸਟ ਮੈਨੇਜਮੈਂਟ ਪਲਾਂਟ ਦੇ ਆਪਣੇ ਉਪਰਾਲੇ ਨੇ, ਇਹਨਾਂ ਨੂੰ ਸਕਸੈਸਫੁਲ ਬਣਾਇਆ ਜਾਵੇ, ਕਿਉਂਕਿ ਜਦ ਤੱਕ ਅਸੀਂ ਗਿੱਲਾ ਤੇ ਸੁੱਕਾ ਕੂੜਾ ਅੱਡ ਅੱਡ ਨਹੀਂ ਕਰਦੇ, ਉਦੋਂ ਤੱਕ ਇਹ ਵੇਸਟ ਮੈਨੇਜਮੈਂਟ ਪਲਾਂਟਾਂ ਦਾ ਕੋਈ ਫਾਇਦਾ ਨਹੀਂ ਹੈਗਾ। ਜਦੋਂ ਤੱਕ ਅਸੀਂ ਆਪ ਮੁਹਾਰੇ ਹੋ ਕੇ ਆਪਣੇ ਆਪ ਸਾਰਿਆਂ ਨੂੰ ਜਾਣੂ ਨਹੀਂ ਕਰਾਉਂਦੇ ਇਹ ਸਕੀਮਾਂ ਬਾਰੇ, ਉਦੋਂ ਹੀ ਇਸ ਚੀਜ਼ ਦਾ ਫਾਇਦਾ ਹੈ।
ਜਿਹੜੀ ਖਾਦ ਤਿਆਰ ਹੋਊਗੀ, ਕਿੱਥੇ ਜਾਊਗੀ?
ਹੁਣ ਦੇਖੋ ਜੀ, ਜੇਕਰ ਖਾਦ ਤਿਆਰ ਹੋਊਗੀ, ਜਦੋਂ ਵੀ ਜਿਹੜੀ ਵੇਸਟ ਮੈਨੇਜਮੈਂਟ ਹੋਊਗੀ, ਜਦੋਂ ਉਸ ਤੋਂ ਬਾਅਦ ਉਹਦੇ ਨਾਲ ਮੈਨਿਓਰ ਤਿਆਰ ਹੋਊਗੀ, ਖਾਦ ਤਿਆਰ ਹੋਊਗੀ, ਉਹ ਪਿੰਡ ਦੇ ਲੋਕਾਂ 'ਚ ਵੰਡੀ ਜਾਊਗੀ।
ਠੀਕ ਹੈ ਸਰ, thank you.